ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਲਾ ਮਾਘੀ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਹੈ ਔਰ ਖਾਸ ਤੌਰ 'ਤੇ ਅਹਿਮੀਅਤ ਇਸ ਦੀ ਮੁਕਤਸਰ ਸਾਹਿਬ ਵਿਖੇ ਮੰਨੀ ਜਾਂਦੀ ਹੈ। 40 ਮੁਕਤਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਮੇਲਾ ਮਨਾਇਆ ਜਾਂਦਾ ਹੈ ਤੇ ਇਸ ਮੇਲੇ ਦੇ ਐਤਕੀਂ ਜੋ ਹੈ ਬਹੁਤ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜੋ ਪੰਜਾਬ ਲੈਵਲ ਦੇ ਕੋਈ ਵੀ ਆ ਕੇ ਖੂਨਦਾਨ ਕਰ ਸਕਦੇ ਹਨ। ਚਾਹਵਾਨ ਜੋ ਵੀ ਨੌਜਵਾਨ ਪੀੜ੍ਹੀ ਦੇ ਬੱਚੇ ਹਨ, ਉਹਨਾਂ ਨੂੰ ਅਪੀਲ ਹੈ ਕਿ ਬੜੀ ਖੁਸ਼ੀ ਨਾਲ ਆ ਕੇ ਖੂਨਦਾਨ ਕਰ ਸਕਦੇ ਹੋ ਜੀ। ਔਰ ਇਸ ਸਥਾਨ ਜੋ ਮੁਕੱਰਰ ਕੀਤਾ ਗਿਆ ਹੈ, ਮੁਕਤਸਰ ਸਾਹਿਬ ਬੱਸ ਸਟੈਂਡ ਦੇ ਸਾਹਮਣੇ ਬਾਵਾ ਐਂਡ ਸੰਜ਼ ਮੋਟਰਸ, ਉਹ ਜਗ੍ਹਾ ਨਿਯੁਕਤ ਕੀਤੀ ਗਈ ਹੈ। ਸਮਾਂ ਜੋ ਹੈ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ। ਤੇ ਜੋ ਵੀ ਆਦਮੀ, ਜੋ ਵੀ ਬੱਚੇ ਖੂਨਦਾਨ ਕਰਨਗੇ, ਉਹਨਾਂ ਵਾਸਤੇ ਸਨਮਾਨਿਤ ਉਹਨਾਂ ਨੂੰ ਕੀਤਾ ਜਾਣਾ ਹੈ ਤੇ ਬੜੀ ਖੁਸ਼ੀ ਨਾਲ ਖੂਨਦਾਨ ਕਰ ਸਕਦੇ ਹੋ ਜੀ। ਔਰ ਆਪ ਜੀ ਦਾ ਇੱਕ ਇੱਕ ਖੂਨ ਦਾ ਕਤਰਾ ਜੋ ਹੈ ਕਈ ਜਾਨਾਂ ਬਚਾ ਸਕਦਾ ਹੈ। ਉਪਰਾਲਾ ਜੋ ਕਰ ਰਹੇ ਹਨ ਜਗਜੀਤ ਸਿੰਘ ਹੈਰੀ ਫਰੀਦਕੋਟ ਤੋਂ, ਆਪਣੇ ਪਿਤਾ ਦੀ ਯਾਦ ਨੂੰ ਸਮਰਪਿਤ ਇਹ ਕੈਂਪ ਕਰਨਗੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਬੜਾ ਇਹ ਜੋ ਪੋਟੈਂਸ਼ੀਅਲ ਸੇਵਾਦਾਰ ਹੈ, ਹਮੇਸ਼ਾ ਹੀ ਵੱਧ ਚੜ੍ਹ ਕੇ ਮਾਨਵੀय ਸੇਵਾਵਾਂ ਵਾਸਤੇ ਅੱਗੇ ਆਉਂਦਾ ਰਹਿੰਦਾ ਹੈ। ਔਰ ਇਸ ਸਮੇਂ ਪਹੁੰਚਣ ਵਾਲੀਆਂ ਜੋ ਮਹਾਨ ਸ਼ਖਸੀਅਤਾਂ ਹੈ, ਉਹ ਇਸ ਤਰੀਕੇ ਨਾਲ ਇਸ ਕੈਂਪ ਵਿੱਚ ਹਿੱਸਾ ਲੈਣਗੀਆਂ। ਪ੍ਰੋਫੈਸਰ ਡਾਕਟਰ ਨਿਤਨੇਮ ਸਿੰਘ ਨਾਨਕਪੁਰਾ ਔਰ ਜੋ ਇਸ ਸਥਾਨ ਤੇ ਆ ਕੇ ਦਰਸ਼ਨ ਦੇਣਗੇ। ਪ੍ਰੋਪਰਾਈਟਰ ਮਿਸਟਰ ਬਾਵਾ ਐਂਡ ਸੰਸ ਔਰ ਸਰਪੰਚ ਗੁਰਪ੍ਰੀਤ ਸਿੰਘ ਜੀ ਖੋਖਰ ਤੋਂ, ਗੁਰਵਿੰਦਰ ਸਿੰਘ ਸਿੱਖਾਂ ਵਾਲਾ ਸੇਵਾਦਾਰ ਔਰ ਲੰਗਰ ਮਾਤਾ ਖੀਵੀ ਤੋਂ ਦਵਿੰਦਰ ਸ਼ਰਮਾ ਜੀ ਅਤੇ ਪੂਰੀ ਟੀਮ ਲੈ ਕੇ ਕੈਪਟਨ ਧਰਮ ਸਿੰਘ ਗਿੱਲ ਹਾਜ਼ਰ ਹੋਣਗੇ। ਸੋ ਦੁਬਾਰਾ ਫਿਰ ਅਪੀਲ ਕੀਤੀ ਜਾਂਦੀ ਹੈ ਨੌਜਵਾਨ ਪੀੜ੍ਹੀ ਨੂੰ ਕਿ ਵੱਧ ਚੜ੍ਹ ਕੇ ਲੋੜਵੰਦਾਂ ਨੂੰ ਖੂਨ ਦੇ ਕੇ ਉਹਨਾਂ ਦੀਆਂ ਕੀਮਤੀ ਜਾਨਾਂ ਬਚਾਉਣ ਦੀ ਕਿਰਪਾ ਕਰੋ ਔਰ ਤਾਂ ਕਿ ਆਪਣੀ ਮਨੁੱਖਤਾ ਦਾ ਭਲਾ ਹੋ ਸਕੇ। ਔਰ ਆਪ ਜੀ ਨੂੰ ਪੁਰਜ਼ੋਰ ਦੁਬਾਰਾ ਤੋਂ ਫਿਰ ਅਪੀਲ ਹੈ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀਆਂ ਕਲਾ ਵਿੱਚ ਔਰ ਆਪ ਸਭ ਨੂੰ ਖੁਸ਼ੀਆਂ ਦੇਵੇ। ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।